ਅੱਜ ਕੱਲ ਦੇ ਇਸ਼ਕ ਨੇ ਯਾਰੋ ਹੈਗੇ ਆ ਤੋਖੇ ਜੀ ਜੀ ਦਾ ਜਦੋਂ ਦਿਲ ਪਰ ਜਾਵੇ ਛੱਡੇ ਵੇਖ ਮੌਕੇ ਜੀ ਕਾਦਾ ਓਏ ਮਾਨ ਕਿਸੇ ਤੇ ਮਤਲਬ ਨੂੰ ਰੱਖ ਦੇ ਆ ਰੂਹ ਤੋਂ ਵਿਰਲਾਹੀ ਕਰਦਾ ਜਿਸਮ ਨੂੰ ਤੱਕਦੇ ਆ ਨਿੱਕੀ ਉਮਰੇ ਹੀ ਯਾਰੋ ਦਿਲ ਲੱਗਦੀਆਂ ਚੋਟਾਂ ਨੇ ਮੁਖ ਉੱਤੇ ਲਵ ਯੂ ਹੁੰਦਾ ਦਿਲ ਹੁੰਦਾ ਨੋਟਾਂ ਤੇ ਕਈ ਪਾਗਲ ਨੇ ਹੋ ਜਾਂਦੇ ਸੈ ਹੁੰਦੀ ਪੀੜਨਾ ਉਹ ਪਹਿਲਾਂ ਹੀ ਸੀ ਸੱਚੇ ਪੱਟ ਸੀ ਜੋ ਚੀਰਤਾ ਉੱਤੋਂ ਉੱਤੋਂ ਅੱਜ ਕੱਲ ਜੀ ਹੁੰਦੀ ਆ ਕੇਰ ਬੜੀ ਮੌਕੇ ਤੇ ਕੌਣ ਹੋਵੇ ਨਾ ਹੁੰਦੀ ਆ ਦੂਰ ਖੜੀ ਮੌਕੇ ਤੇ ਕੌਣ ਹੋਵੇ ਨਾ ਹੁੰਦੀ ਆ ਦੂਰ ਖੜੀ ਕਿਉਂ ਕਰਦਾ ਗਿਲ ਤੂੰ ਯਾਦ ਜਦੋਂ ਨੇ ਮੁੜਨਾ ਨਹੀਂ ਜੇ ਯਾਰੋ ਉਹਨੂੰ ਪੁਲਾਤਾ ਗੀਤ ਮੈਥੋਂ ਜੁੜਨਾ ਨਹੀਂ ਜੇ ਯਾਰੋ ਉਹਨੂੰ ਪੁਲਾਤਾ ਗੀਤ ਮੈਥੋਂ ਜੁੜਨਾ ਨਹੀਂ ਪਰ ਤੇਰਾ ਕਦੇ ਦੇਣਾ ਹੋਣਾ ਕਰਜ਼ ਮੈਥੋਂ ਅੜੀਏ ਨੀ ਕਿੱਥੇ ਸੀ ਗੀਤ ਮੈਂ ਲਿਖਣੇ ਸਭ ਤੇਰੇ ਜਰੀਏ ਨੀ ਧੰਨਵਾਦੀ ਥੋੜਾ ਯਾਰੋ ਐਨਾ ਜੋ ਪਿਆਰ ਦਿੱਤਾ ਕੱਲ ਮਨ ਨੂੰ ਖੁਸ਼ੀ ਮਿਲਈਆ ਐਨਾ ਇਤਬਾਰ ਐਨਾ ਸਤਕਾਰ ਦਿੱਤਾ ਨਾ ਮਾ ਕੁਝ ਲੈ ਕੇ ਆਉਂ ਦਿਲ ਦੇ ਮੈਂ ਭੇ ਦਸਣਾਉ ਉਹਦੀ ਵੀਰੂ ਕੰਬ ਜਾਣੀ ਓਏ ਪਰ ਨਾਮ ਕਦੇ ਨਾ ਪਾਉ ਉਹਦੀ ਵੀਰੂ ਕੰਬ ਜਾਣੀ ਪਰ ਨਾਮ ਕਦੇ ਨਾ ਪਾਉ ਲਾਵ ਕੋਟਕ ਪੂਰੇ ਵਾਲਾ ਰਹਿੰਦਾ ਵਿੱਚ ਯਾਰਾਂ ਨਹੀਂ ਹੁਣ ਬਸ ਉਹ ਹੱਸਦਾ ਰਹਿੰਦਾ ਨਾ ਕਰੇ ਵਿਚਾਰਾਂ ਨਹੀਂ ਚਲੋ ਛੱਡੋ ਵਸਦੀ ਰਵੇ ਉਹ ਕਿਸੇ ਕੰਮੇ ਲਾ ਗਈਆ ਸਿਵਿਆਂ ਦੇ ਰਾਸੀ ਜਾਂਦਾ ਜਿਉਣਾ ਸਿਖਾ ਗਈਆ ਸਿਵਿਆਂ ਦੇ ਰਾਸੀ ਜਾਂਦਾ ਓਏ ਜਿਉਣਾ ਸਿਖਾ ਗਈਆ ਧੰਨਵਾਦ ਜੀ